ਮੈਂ ਇੱਕ ਗੱਲ ਕਹਾਂਗਾ, ਮੈਂ ਕਿਸੇ ਦੇ ਹੱਕ 'ਚ ਨਹੀਂ ਜਾਂਦਾ ਨਾ ਮੈਂ ਕੁਛ, ਪਰ ਚੰਨੀ ਮੁੱਖ ਮੰਤਰੀ ਨੇ ਸਗੋਂ ਉਸ ਟਾਈਮ ਤੇ ਆਪਣੇ ਮੁੰਡੇ ਦਾ ਵਿਆਹ ਕੀਤਾ ਪੰਜਾਬ ਦੇ ਵਿੱਚ, ਇਹਨਾਂ ਦੇ ਨਾਲੋਂ ਤਾਂ ਉਹਨਾਂ ਹੀ ਸਿੱਖੀ ਦਾ ਕੋਈ ਨਾ ਕੋਈ ਰੋਲ ਨਿਭਾ ਦਿੱਤਾ ਇਹ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਵਿਆਹ ਇਹ ਅਕਾਲੀਆਂ ਦੇ ਨਾਂ ਦਾ ਹੋ ਗਿਆ, ਆ ਘੱਗਰੇ ਵਾਲਾ ਇਹ ਹੈ ਪੰਥਕ ਕਿੱਥੇ ਮਰ ਗਏ ਇਹ ਸਿੰਘ ਸਾਹਿਬ ਕਹਾਉਣ ਵਾਲੇ? ਕਿਹੜੀ ਜਗ੍ਹਾ ਤੇ ਕੁੱਲ ਮਰਜ਼ਾਦਾ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਜਦ ਬਾਦਲ ਨੇ ਆਪਣੀ ਕੁੜੀ ਦਾ ਪਿਆਰੋ ਆਨੰਦ ਕਾਰਜ ਕੀਤਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਉਸ ਟਾਈਮ ਤੇ ਗੱਲ ਕਹੀ ਸੀ। ਗੱਲ ਕਰਨੀ ਚਾਹੁੰਦਾ ਖਾਲਸਾ ਜੀ, ਅਕਾਲੀ ਦਲ ਪੰਥਕ ਪਾਰਟੀ ਕਹਾਉਂਦੇ ਨੇ ਇਹ ਆਪਣੇ ਆਪ ਨੂੰ, ਅਕਾਲ ਤਖਤ ਸਾਹਿਬ ਦੀ ਗੋਲਕ ਖਾਂਦੇ ਨੇ ਇਹ ਲੋਕ। ਦਾਦੂਵਾਲ ਜਿਹੜਾ ਗਾਲਾਂ ਕੱਢਦਾ ਰਿਹਾ ਇਹਨੂੰ ਸੁਖਬੀਰ ਨੂੰ, ਉਸੇ ਬਿਆਸਾਂ ਦੇ ਕੋਲੇ ਦਾਦੂਵਾਲ ਮੱਥਾ ਟੇਕਦਾ, ਉੱਥੇ ਹਰਪ੍ਰੀਤ ਨੇ ਟੇਕਿਆ। ਵੇ ਇਹ ਜੀ ਅਕਾਲੀ ਦਲ ਪੰਥਕ ਪਾਰਟੀ ਹੈ ਜੀ, ਇਹ ਪੰਥ ਲਈ ਇਹ ਧਰਮ ਲਈ ਮਰ ਮਿਟਦੇ ਨੇ ਜੀ, ਆਹਾ ਮਿਟਣਗੇ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਤੁਹਾਨੂੰ ਵੱਡੀ ਅਪਡੇਟ ਵਿਖਾਉਣ ਜਾ ਰਹੇ ਹਾਂ। ਸੁਖਬੀਰ ਬਾਦਲ ਨੇ ਆਪਣੀ ਬੇਟੀ ਦਾ ਵਿਆਹ ਬੜੀ ਧੂਮਧਾਮ ਦੇ ਨਾਲ ਕੀਤਾ, ਪਰ ਜੋ ਸਿੱਖਾਂ ਦੀਆਂ ਰਹੁ ਰੀਤਾਂ ਸੀ ਉਹ ਕਿੱਥੇ ਆ? ਜਿਹੜੀ ਬੀਜੇਪੀ ਦੇ ਨਾਲੋਂ ਕਹਿੰਦੇ ਸੀ ਅਸੀਂ ਨਾਤਾ ਤੋੜਿਆ, ਪਰ ਇੱਥੇ ਸ਼ਾਮਲ ਹੋਏ ਦੇਖ ਸਕਦੇ ਹੋ। ਸੋ ਗੁਰਚਰਨ ਸਿੰਘ ਗੱਟੀ ਨੇ ਸੁਖਬੀਰ ਬਾਦਲ ਦੀ ਲੜਕੀ ਦੀ ਸ਼ਾਦੀ ਦੇ ਮਸਲੇ ਤੇ ਕੀ ਕਿਹਾ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆ ਤੁਹਾਡੇ ਨਾਲ ਕੁਝ ਮੈਂ ਦ੍ਰਿਸ਼ ਸ਼ੁਰੂ ਵਿਖਾ ਰਿਹਾ, ਦੇਖਿਆ ਜੇ ਆ ਮੈਂ ਆਹ ਦੇਖੋ, ਇਹ ਵੇਖ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਇਹ ਦੇਖੋ, ਇਹ ਵਿਆਹ ਜਿਹੜਾ ਹੋ ਰਿਹਾ ਹੈ ਇਹ ਅਕਾਲੀ ਦਲ ਦਾ ਹੋ ਰਿਹਾ ਹੈ। ਕਹਿੰਦੇ ਅਕਾਲੀ ਦਲ ਪਾਰਟੀ ਦਾ ਪ੍ਰਧਾਨ ਸੁਖਬੀਰ ਬਾਦਲ। ਇਹ ਜੀ ਅਕਾਲੀ ਦਲ ਪੰਥਕ ਪਾਰਟੀ ਹੈ ਜੀ, ਇਹ ਪੰਥ ਲਈ ਇਹ ਧਰਮ ਲਈ ਮਰ ਮਿਟਦੇ ਨੇ ਜੀ, ਆਹਾ ਮਿਟਣਗੇ। ਆਹ ਦੇਖੋ, ਆਹਾ ਮਿਟਣਗੇ। ਆਹ ਦੀ ਕੁੜੀ ਆ ਰਹੀ ਏ, ਪਿੱਛੇ ਉਹਨਾਂ ਦਾ ਉਹ ਬਣਿਆ ਜਵਾਈ ਏ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਖਾਲਸਾ ਜੀ, ਅਕਾਲੀ ਦਲ ਪੰਥਕ ਪਾਰਟੀ ਕਹਾਉਂਦੇ ਨੇ ਇਹ ਆਪਣੇ ਆਪ ਨੂੰ, ਅਕਾਲ ਤਖਤ ਸਾਹਿਬ ਦੀ ਗੋਲਕ ਖਾਂਦੇ ਨੇ ਇਹ ਲੋਕ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਵਿਆਹ ਇਹ ਅਕਾਲੀਆਂ ਦੇ ਨਾਂ ਦਾ ਹੋ ਗਿਆ, ਆ ਘੱਗਰੇ ਵਾਲਾ ਇਹ ਹੈ ਪੰਥਕ ਕਿੱਥੇ ਮਰ ਗਏ ਇਹ ਸਿੰਘ ਸਾਹਿਬ ਕਹਾਉਣ ਵਾਲੇ? ਕਿਹੜੀ ਜਗ੍ਹਾ ਤੇ ਕੁੱਲ ਮਰਜ਼ਾਦਾ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਜਦ ਬਾਦਲ ਨੇ ਆਪਣੀ ਕੁੜੀ ਦਾ ਪਿਆਰੋ ਆਨੰਦ ਕਾਰਜ ਕੀਤਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਉਸ ਟਾਈਮ ਤੇ ਗੱਲ ਕਹੀ ਸੀ ਵੀ ਬਾਦਲ ਦੇ ਜਿਹੜਾ ਉਸ ਟਾਈਮ ਤੇ ਸੁਖਬੀਰ ਦਾ ਭਣਵਈਆ ਬਣਿਆ, ਉਹਦਾ ਮੂੰਹ ਸਿਰ ਮੁੰਨਿਆ ਹੋਇਆ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾ ਕੇ ਉੱਥੇ ਅਰਦਾਸ ਕੀਤੀ ਤੇ ਉਹ ਆਨੰਦ ਕਾਰਜ ਪੜ੍ਹੇ ਤੇ ਸੰਤਾਂ ਨੇ ਆਖਿਆ ਮਰਯਾਦਾ ਵਿੱਚ ਹੀ ਹੈ ਨਹੀਂਗਾ। ਤੇ ਸੰਤਾਂ ਦੇ ਉੱਤੇ ਉਦੋਂ ਵੀ ਇਹਨਾਂ ਨੇ ਆਹ ਹੁਣ ਉਹਦੀ ਵੇਖ ਲਓ ਕਿਹੜੀ ਜਾ ਰਹੀ ਹੈ, ਕੀ ਹਾਲਾਤ ਨੇ ਆ ਸਿੱਖਾਂ ਵਾਲੇ ਲਾ ਹਾਲਤ ਨੇ ਸੁਖਬੀਰ ਦੀ, ਇਸ ਹਿਸਾਬ ਦੀ ਉਹ ਹੈਗੀ ਕਿ ਹੋਰ ਕੋਈ ਹੈ। ਆਹ ਦੇਖੋ ਵੀ ਇਹਨਾਂ 'ਚ ਕੋਈ ਵੀ ਸਿੱਖ ਨਹੀਂ ਦਿਸਦਾ। ਆਹ ਤਾਂ ਬਣਾਉਟੀ ਸਿੱਖ ਨੇ, ਜਿਵੇਂ ਇਹ ਅੱਜ ਭਾਜਪਾ ਵਾਲੇ ਕਰਦੇ ਫਿਰਦੇ ਆ, ਪਖੰਡੀ ਢੋਂਗੀ ਚੋਲਿਆਂ ਤੋਂ ਨਾਅਰੇ ਲਾਉਂਦੇ ਫਿਰਦੇ ਆ, ਉਹੋ ਜਿਹੇ ਨੇ ਇਹ ਖਾਲਸਾ ਜੀ। ਦੇਖੋ, ਇਹ ਸਿੱਖ ਕੌਮ ਦਾ ਪੰਜਾਬ ਦੇ ਲੋਕ ਪਖੰਡੀਆਂ ਨੇ ਹੀਰੋ ਮੰਨਿਆ ਤੇ ਸਿੱਖੀ ਦਾ ਨਾਮੋ ਨਿਸ਼ਾਨੀ ਜਿਹੜਾ ਕੁਝ ਤੂੰ ਕੀਤਾ ਉਹ। ਤੇ ਮੈਂ ਇੱਕ ਗੱਲ ਕਹਾਂਗਾ, ਮੈਂ ਕਿਸੇ ਦੇ ਹੱਕ 'ਚ ਨਹੀਂ ਜਾਂਦਾ ਨਾ ਮੈਂ ਕੁਛ, ਪਰ ਚੰਨੀ ਮੁੱਖ ਮੰਤਰੀ ਨੇ ਸਗੋਂ ਉਸ ਟਾਈਮ ਤੇ ਆਪਣੇ ਮੁੰਡੇ ਦਾ ਵਿਆਹ ਕੀਤਾ ਪੰਜਾਬ ਦੇ ਵਿੱਚ। ਇਹਨਾਂ ਦੇ ਨਾਲੋਂ ਤਾਂ ਉਹਨਾਂ ਹੀ ਸਿੱਖੀ ਦਾ ਕੋਈ ਨਾ ਕੋਈ ਰੋਲ ਨਿਭਾ ਦਿੱਤਾ। ਇਹਨਾਂ ਨੇ ਕੀ ਨਿਭਾਇਆ ਵੀ? ਜਿਹੜੇ ਪੰਥਕ ਦੇ ਕੁਹਾਰੇ ਨੇ, ਪੰਥ ਦੇ ਅਸੀਂ, ਇਹਨਾਂ ਨੇ ਕੀ ਨਿਭਾਇਆ? ਇਹ ਖਾਲਸਾ ਜੀ ਦੇਖੋ ਕਿਸ ਤਰੀਕੇ ਦੇ ਨਾਲ ਤੁਸੀਂ ਵੇਖਣਾ, ਇਹ ਅਕਾਲੀ ਨੇ ਕਿ ਕੌਣ ਨੇ, ਕੀ ਨੇ, ਇਹ ਤੁਸੀਂ ਆਪ ਸਮਝੋ, ਅਕਲ ਨੂੰ ਹੱਥ ਮਾਰੋ। ਸਾਡੇ ਪੰਥ ਦੇ ਉੱਤੇ ਡਾਕੇ ਮਾਰਨ ਵਾਲੇ ਇਹ ਅਕਾਲੀ ਨਹੀਂ, ਇਹ ਪਤਾ ਨਹੀਂ ਕਿਹੜੀ ਕਿਸਮ ਦੇ ਨਾਲ ਹੀ ਇੱਥੇ ਮੈਂ ਕਹਿੰਦੇ ਆ ਭਾਜਪਾ ਦੇ ਲੀਡਰ ਆ ਸਰਨਾ ਜਾ ਰਿਹਾ, ਮਹਾ ਬੇਸ਼ਰਮ ਜਿਹੜਾ ਜਿਹੜਾ ਬਾਦਲਾਂ ਨੂੰ ਗਾਲਾਂ ਕੱਢਦਾ ਰਿਹਾ, ਹੁਣ ਉਹਨਾਂ ਦੇ ਤਲਵੇ ਚੱਟਦਾ ਫਿਰਦਾ। ਇਹਨੂੰ ਪਤਾ ਨਹੀਂ ਕੀ ਲੋਕਾਂ ਦਾ ਮੇਰੇ ਹਿਸਾਬ ਨਾਲ ਜ਼ਮੀਰ ਮਰਿਆ ਹੁੰਦਾ, ਉਸੇ ਮੂੰਹ ਨਾਲ ਭੌਂਕਦੇ ਨੇ ਮਾੜੇ ਨੇ, ਉਸੇ ਮੂੰਹ ਨਾਲ ਚੰਗੇ ਨੇ। ਇਹ ਇਹਨਾਂ ਦਾ ਸਿੱਖਾਂ ਦਾ ਇਹੋ ਜਿਹਾ ਰੋਲ ਨਹੀਂ ਸੀ, ਪਰ ਇਹਨਾਂ ਦਾ ਜਿਹੜਾ ਪਤਾ ਨਹੀਂ ਕੀ ਬਣ ਚੁੱਕਿਆ, ਕੀ ਹੋ ਚੁੱਕਿਆ। ਹੋਰ ਵੀ ਇੱਥੇ ਭਾਜਪਾ ਦੇ ਨੇਤਾ ਵੀ ਆਏ, ਸਾਰਾ ਕੁਝ ਆਏਗਾ। ਇਹ ਜਿਹੜੇ ਕਹਿੰਦੇ ਸਾਡੀ ਭਾਜਪਾ ਨਾਲ ਸਾਂਝ ਨਹੀਂ ਗੀ, ਜਿਹੜੇ ਲੀਡਰ ਜਿਹੜੇ ਕਹਿੰਦੇ ਸੀ ਮਰ ਜਾਣ ਲੋਕਾਂ ਨੂੰ ਲੜਾ ਕੇ ਪਿੰਡਾਂ 'ਚ ਮਰਵਾ ਦਿੰਦੇ ਨੇ, ਉਹ ਉਹ ਬਿਆਸ ਵਾਲਾ ਆ ਗਿਆ ਜੀ, ਉਹ ਚੱਲਿਆ ਜੀ ਕੁੜਮਾਚਾਰੀ ਮਜੀਠੀਏ ਦਾ ਕੁੜਮ। ਆ ਇੱਕ ਇੱਕ ਚੀਜ਼ ਨੂੰ ਜ਼ਰੂਰ ਵੇਖੋ ਖਾਲਸਾ ਜੀ। ਦੇਖੋ ਆ ਜਿਹੜਾ ਬਿਆਸ ਵਾਲਾ ਤੇ ਬਿਆਸ ਵਾਲੇ ਦੇ ਡੇਰੇ ਖੁੱਲੇ ਸਿੱਖਾਂ ਇਹ ਸਾਰੇ ਦਾਦੂਵਾਲ ਜਿਹੜਾ ਗਾਲਾਂ ਕੱਢਦਾ ਰਿਹਾ ਇਹਨੂੰ ਸੁਖਬੀਰ ਨੂੰ, ਉਸੇ ਬਿਆਸਾਂ ਵਾਲੇ ਦੇ ਕੋਲੇ ਦਾਦੂਵਾਲ ਮੱਥਾ ਟੇਕਦਾ, ਉੱਥੇ ਹਰਪ੍ਰੀਤ ਨੇ ਟੇਕਿਆ। ਵੇਖੋ ਸਿੱਖ ਕੌਮ ਨਾਲ ਹੋ ਕੀ ਰਿਹਾ ਹੈ, ਕਰ ਕੀ ਰਹੇ ਨੇ ਯਾਰ। ਸੋਚੋ, ਵਿਚਾਰੋ, ਸੋਚੋ ਕੀ ਕਰ ਰਹੇ ਨੇ ਲੋਕ, ਕੀ ਖੇਡਾਂ ਖੇਡ ਰਹੇ ਨੇ। ਆਹ ਰੱਬੋਂ ਹੀ ਮੈਂ ਅੱਜ ਲਾ ਰਿਹਾ ਸੀ, ਆਹ ਵੇਖੋ। ਇਸ ਕਰਕੇ ਖਾਲਸਾ ਜੀ ਜ਼ਰੂਰ ਜਾਗਣ ਦੀ ਕੋਸ਼ਿਸ਼ ਕਰੋ, ਜਾਗਣ ਦੀ ਵੀ ਕਿਵੇਂ ਸਾਡੀ ਕੌਮ ਨੂੰ ਲੁੱਟਿਆ ਜਾ ਰਿਹਾ, ਖਾਧਾ ਜਾ ਰਿਹਾ, ਕਿਸ ਤਰੀਕੇ ਦੇ ਨਾਲ। ਆ ਇੱਥੇ ਡੀਜੇ ਵਾਲੇ ਆ ਵੇਖੋ, ਉਹ ਉਹ ਅਕਾਲੀ ਦਲ ਹੁੰਦੇ ਸੀ, ਉਹਨਾਂ ਦੇ ਢਾਡੀ ਲੱਗਦੇ ਸੀ, ਵਾਰਾਂ ਗਾਈਆਂ ਜਾਂਦੀਆਂ ਸੀ। ਆਹ ਮੋਨੇ ਛੱਡੇ ਆ ਛੱਤੇ ਤਾਂ ਨੂੰ, ਕਿਹੜਾ ਚੱਕ ਕੇ ਗਿਆ। ਆਹ ਵੇਖੋ, ਆਹ ਊਠ ਦੇ ਮੂੰਹ ਵਾਲਾ ਫਿਰਦਾ। ਇਹ ਖਾਲਸਾ ਜੀ ਦੇਖੋ ਵੀ ਹਾਲਾਤ ਕੀ ਇਹਨਾਂ ਨੇ ਸਾਡੇ ਬਣਾਤੇ। ਜਿਹੜੇ ਮੂੰਹ ਨਾਲ ਕਹਿੰਦੇ ਨੇ ਅਸੀਂ ਅਕਾਲੀ ਆ, ਅਕਾਲੀਆਂ ਦੇ ਲੱਛਣ ਨੇ ਇਹ, ਸਿੱਖਾਂ ਦੇ ਲੱਛਣ ਨੇ। ਉਹ ਫਿਰਦਾ ਪਰਾਂ ਇੱਕ ਹੋਰ ਡੰਗਰ ਜਿਹਾ ਚਿੱਟੇ ਦਾ ਵਪਾਰੀ। ਇਹ ਇਹ ਸਿੱਖਾਂ ਦੇ ਲੱਛਣ ਦਿਸਿਆ ਕੋਈ?
ਐਵੇਂ ਕਹਿੰਦੇ ਸ਼ੇਰ ਦਾ ਪਤਾ ਲੱਗਦਾ ਤੇ ਗਿੱਦੜ ਦਾ ਗਿੱਦੜ ਦਾ ਹੀ ਲੱਗਦਾ। ਇਹ ਕੀ ਹਾਲਾਤ ਬਣਾਤੇ ਵਿਆਹ ਆਏ। ਤੁਸੀਂ ਕਹਿ ਦੋਗੇ ਲੈ ਵਿਆਹ ਉਹਨੇ ਕੀਤਾ, ਤੈਨੂੰ ਕੀ? ਮੈਨੂੰ ਤਾਂ ਕੁਛ ਨਹੀਂਗਾ, ਪਰ ਮੈਨੂੰ ਇਹ ਜ਼ਰੂਰ ਹੈਗਾ ਵੀ ਸਿੱਖ ਕੌਮ ਦੇ ਨਾਲ ਖਿਲਵਾੜ ਕਿਵੇਂ ਆ। ਰਾਗੀ ਢਾਡੀਆਂ ਦਾ ਕੋਈ ਹੈ ਇੱਥੇ ਨਾ ਵਿਖਾਇਆ ਗਿਆ? ਇਹ ਲੋਕਾਂ ਨੂੰ ਕੀ ਦਰਸਾਇਆ ਜਾ ਰਿਹਾ, ਕੀ ਦੱਸਿਆ ਜਾ ਰਿਹਾ ਵੀ ਇਸ ਤਰ੍ਹਾਂ ਭੰਗੜੇ ਪਾਓ? ਉਹ ਵੇਖੋ ਚਿੱਟੀਆਂ ਦਾੜੀਆਂ ਮੂੰਹ ਦੇ ਉੱਤੇ, ਚਿੱਟਾ ਵੇਚਣ ਵਾਲਾ ਇਹੋ ਕੰਮ ਹੀ ਕਰਦੇ ਨੇ ਸਾਰੇ ਯਾਰੇ। ਹਾਲਾਤ ਕਿਸ ਤਰੀਕੇ ਦੇ ਨਾਲ ਬਣ ਗਏ ਗੁਰੂ ਪਿਆਰੋ, ਕੀ ਕੀ ਇਹ ਕੌਮ ਦੇ ਨਾਲ ਖਿਲਵਾੜ ਕਰ ਰਹੇ ਆ, ਕਿਸ ਤਰੀਕੇ ਦੇ ਨਾਲ ਕੀ ਚੱਲ ਰਿਹਾ ਆ। ਘੱਗਰਾ ਪਾਉਣਾ ਇਹ ਵੀ ਸਿੱਖ ਮਰਜ਼ਾਦਾ ਚ ਨਹੀਂਗਾ। ਇੱਥੇ ਮੇਰਾ ਵੀਰ ਇੱਕ ਗ੍ਰੰਥੀ ਮੈਨੂੰ ਫੋਨ ਕਰੀ ਜਾਂਦਾ ਸੀ, ਬਾਬਾ ਜੀ ਮੈਂ ਗੁਰਦੁਆਰਾ ਸਾਹਿਬ 'ਚ ਰੋਕ ਦਿੱਤਾ, ਆਨੰਦ ਕਾਰਜ ਨਹੀਂ ਹੋਣ ਦੇਣਾ, ਉਹ ਕੁੜੀ ਨੇ ਘੱਗਰਾ ਪਾਇਆ। ਉਹ ਮੈਂ ਕਿਹਾ ਭਲਿਆ ਸਮਝਾ ਕੇ ਕਰ ਦੇ, ਇਹ ਤਾਂ ਲੋਕ ਛੋਟੇ ਨੇ, ਆ ਵੱਡਿਆਂ ਨੇ ਸਾਡਾ ਬੇੜਾ ਗਰਕ ਕੀਤਾ ਹੋਇਆ ਆ। ਇੱਥੇ ਵੱਡੇ ਵੱਡੇ ਰਾਗੀ ਵੀ ਗਏ, ਵੱਡੇ ਵੱਡੇ ਇਹ ਕਥਾਵਾਚਕ ਅਕਾਲ ਤਖਤ ਸਾਹਿਬ ਤੋਂ ਜਿਹੜੇ ਅਕਾਲ ਤਖਤ ਸਾਹਿਬ ਦੇ ਬਾਦਲਾਂ ਦੇ ਬਿਠਾਏ ਉਹ ਵੀ ਗਏ। ਇਹ ਰੋਕਣ ਦਿੰਦੇ ਤੇ ਉੱਤੋਂ ਸਾਰਿਆਂ ਨੇ ਵੇਖ ਕੇ ਰੁਕਣਾ, ਇਹਨਾਂ ਨੂੰ ਵੇਖ ਕੇ ਕਿੰਨੇ ਰੁਕਣਾ? ਇਹ ਖਾਲਸਾ ਜੀ ਜੋ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਸੀ, ਚੰਗੀ ਲੱਗੇ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ।
ਦੋਸਤੋ, ਤੁਸੀਂ ਵੀਡੀਓ ਵੇਖੀ, ਸੁਖਬੀਰ ਬਾਦਲ ਦੀ ਕੁੜੀ ਦੀ ਸ਼ਾਦੀ ਵਿੱਚ ਬੀਜੇਪੀ ਦੀ ਲੀਡਰ ਅਤੇ ਡੇਰਾ ਬਿਆਸ ਮੁਖੀ ਪਹੁੰਚਿਆ। ਤਸਵੀਰਾਂ ਤੁਸੀਂ ਵੇਖੀਆਂ। ਇਹ ਸਾਰੀ ਦਾਲ ਖਿਚੜੀ ਕਿਵੇਂ ਲੱਗੀ ਹੈ ਤੁਹਾਨੂੰ, ਜੋ ਗੁਰਚਰਨ ਸਿੰਘ ਗੱਟੀ ਨੇ ਹਵਾਲੇ ਦਿੱਤੇ, ਕਿਵੇਂ ਲੱਗੇ ਆਪਣੇ ਕਮੈਂਟ ਜ਼ਰੂਰ ਲਿਖੋ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।